ਇਸ ਵਾਲੇ ਆਖਦਾ ਹੁਣ ਦੇਖਦੇ ਆਂ ਅਸੀਂ ਇਹਨਾਂ ਨੂੰ ਕਰਦੇ ਕੌਣ ਖੋਲਿਆ ਠਿਕਾ ਇੱਕ ਆ ਹਾਂ ਇਹ ਰੋੜ ਦਾ ਟਿਕਾ ਹੈ ਹਾਂ ਖੋਲਿਆ ਹਾਂ ਹਾਂ ਜੀ ਭਾਜੀ ਅਕਬਲ ਇਹ ਦੇਖੋ ਇਹ ਨੂੰ ਬੰਦ ਰੱਖਣਾ ਹੈ ਭਾਈ ਨਪਲੇ ਦੇ ਸਿਸ ਜੇ ਇੱਕ ਬੰਮ ਨੂੰ ਮਾਇਕੀ ਚੀਜ਼ ਇੱਥੇ ਮਿਲੀ ਸੀ ਜਿਹਦਾ ਪਤਾ ਲੱਗਣ ਤੇ ਕਿ ਅਸੀਂ ਪੁਲਿਸ ਟੀਮ ਨੇ ਤੇ ਬੋਨਗੇ ਇਸੇ ਮੌਕੇ ਤੇ ਅਸੀਂ ਬੀਡੀ ਟੀਮ ਵੀ ਬੁਲਾ ਲਈ ਸੀ ਕਿ ਅਸੀਂ ਦੇਖ ਲਈ ਕਿ ਇਨੀਸ਼ਲ ਜਿਹੜੀ ਫਸਟ ਲੁੱਕ ਤੇ ਉਹ ਵਾਕੇ ਇਹ ਡਮੀ ਲੱਗਦਾ ਸੀ ਕਿ ਜਿਸ ਨੂੰ ਦੋ ਪਾਰਟ ਨੂੰ ਆਪਸ ਵਿੱਚ ਜੋੜਿਆ ਹੁੰਦਾ ਉਹ ਨੀਚੇ ਵਾਲਾ ਪਾਰਟ ਜਿਹੜਾ ਦੂਸਰੇ ਗਨੇਡ ਐਸਾ ਜਿੰਨਾ ਬਣ ਗਈ ਸ਼ੇਪ ਉਹਦੀ ਜਿਸ ਤਰ੍ਹਾਂ ਗਨੇਡ ਵਰਗੀ ਬਣੀ ਹੋਈ ਸੀ ਕੋਈ ਪਿੰਨ ਪੁੰਨ ਦਾ ਉਹਦੇ ਵਿੱਚ ਕੋਈ ਚੱਕਰ ਨਹੀਂ ਸੀ ਇਹਦੇ ਵਿੱਚ ਤੇ ਬਟ ਫਿਰ ਵੀ ਅਸੀਂ ਬੀਬੀ ਟੀਮ ਨੂੰ ਆਪ ਇਹਨੂੰ ਅੱਗੇ ਫਰਦਰ ਇਹਨੂੰ ਫਿਜ਼ੀਕਲੀ ਪ੍ਰਸੀਡ ਕਰਨ ਦੀ ਬਜਾਏ ਅਸੀਂ ਬੀਡੀ ਟੀਮ ਨੂੰ ਬੁਲਾਇਆ ਉਹਨਾਂ ਦੇ ਐਕਸਪਰਟ ਆਏ ਤੇ ਉਹਨੂੰ ਉਹਨੂੰ ਸੇਵ ਕਰਕੇ ਤੇ ਲੈ ਕੇ ਫਿਰ ਬਾਅਦ ਚ ਦੱਸਾਂਗੇ ਕਿ ਕੀ ਚੀਜ਼ ਹੈ ਸਿਰ ਫਿਲਹਾਲ ਡਮੀ ਬੰਦ ਨਜ਼ਰ ਆ ਰਿਹਾ ਜੋ ਜੋ ਨਜ਼ਰ ਆ ਰਿਹਾ ਜੀ ਉਹ ਇਸ ਤਰੀਕੇ ਨਾਲ ਡਮੀ ਲੱਗਦਾ ਪਿਆ ਸਰ ਇਸ ਤਰ੍ਹਾਂ ਦੀ ਮਾਰਦਾ ਤਾਂ ਹੋਣੀ ਹੈ ਲੋਕਾਂ ਨੂੰ ਭਰਾਂ ਦੀ ਕੋਸ਼ਿਸ਼ ਕਰਨੀ ਬਟ ਅਸੀਂ ਇਨ ਪਾਸਟਲੀ ਤੁਸੀਂ ਦੇਖ ਲਿਆ ਕਿ ਜਿੰਨੇ ਵੀ ਹੋਏ ਨੇ ਤੇ ਅਸੀਂ ਸਾਰੇ ਇਨਵੈਸਟੀਗੇਟ ਕਰਕੇ ਤੇ ਉਹਦੇ ਲੌਜੀਕਲ ਐਂਡ ਤੇ ਪਹੁੰਚਾ ਕੇ ਤੇ ਸਾਰੇ ਟੈਸਟ ਕੀਤੇ ਜੇ ਕਿਸੇ ਨੇ ਸ਼ਰਾਰਤ ਵੀ ਕੀਤੀ ਹੋਏਗੀ ਕਿ ਇਸ ਤਰੀਕੇ ਕਨਾਲ ਉਹ ਵੀ ਪ੍ਰੈਸ ਕੀਤੀ ਜਾ ਰਹੀ ਸਰ ਇਸ ਮਾਮਲੇ ਕਿ ਐਪੀਆਰ ਬਣਤੀ ਜਾ ਰਹੀ ਉਹ ਅੱਗੇ ਕੀ ਅਸੀਂ ਕਰਦੇ ਆ ਜੀ ਪਹਿਲੇ ਦੇਖ ਲੈਣੇ ਸਲਾਹ ਕਰਤੇ ਕਿ ਕਿਸ ਤਰ੍ਹਾਂ ਦਾ ਹੈ ਸਰ ਕੋਈ ਸੀਸੀਟੀਵੀ ਹੈਗੀ ਸੀਸੀਟੀਵੀ ਹਲਦ ਵਾਲੇ ਖੰਗਾਲੜੇ ਆ ਜੀ ਪਹਿਲੇ ਤੇ ਇਨੀਸ਼ੀਅਲ ਮੌਕੇ ਤੋਂ ਪਹਿਲੇ ਇਹਨੂੰ ਬੀਡੀ ਟੀਮ ਦੇ ਨਾਲ ਵਰਕ ਕਰਕੇ ਕਰਨਾ ਬਾਕੀ ਅਸੀਂ